Patiala ਦੇ ਵਿੱਚ ਅੱਜ ਐੱਸਕੇਐੱਮ ਅਤੇ ਸ਼ੰਭੂ ਖਨੌਰੀ ਮੋਰਚੇ ਦੇ ਲੀਡਰਾਂ ਦੀ ਮੀਟਿੰਗ ਹੋਣ ਜਾ ਰਹੀ ਹੈ। ਦੋਨਾਂ ਫੋਰਮਾਂ ਦੇ ਨਾਲ ਅੱਜ ਐੱਸਕੇਐੱਮ ਦੀ ਮੀਟਿੰਗ ਹੋਏਗੀ। ਏਕਤਾ ਨੂੰ ਲੈ ਕੇ, ਏਕਤਾ ਦੇ ਏਜੰਡੇ ਨੂੰ ਲੈ ਕੇ ਇਹ ਮੀਟਿੰਗ ਕੀਤੀ ਜਾ ਰਹੀ ਹੈ। Patiala ਦੇ Patran ਦੇ ਵਿੱਚ ਇਹ ਮੀਟਿੰਗ ਹੋਵੇਗੀ। ਜੇਕਰ ਗੱਲ ਕਰੀਏ ਤਾਂ ਸ਼ੰਭੂ ਅਤੇ ਖਨੌਰੀ ਮੋਰਚੇ ਤੋਂ 10 ਮੈਂਬਰ ਅਤੇ ਐੱਸਕੇਐੱਮ ਦੇ ਵੱਲੋਂ 6 ਮੈਂਬਰ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣਗੇ। ਭਾਵੇਂ ਕਿ ਅੰਤਿਮ ਤੱਥ ਤਾਂ ਲੋਹੜੀ ਵਾਲੀ ਸ਼ਾਮ ਹੀ ਸਪਸ਼ਟ ਕੀਤੇ ਜਾਣਗੇ, ਪਰ ਏਕੇ ਦੀ ਤੁਰੀ ਗੱਲ ਤੋਂ ਬਾਅਦ ਹੁਣ ਤੱਕ ਦੇ ਹਾਲਾਤ ਅਤੇ ਖਾਸ ਕਰਕੇ ਦੋਹਾਂ ਧਿਰਾਂ ਦੇ ਆਗੂਆਂ ਦੇ ਵਿੱਚ ਦੇਖੇ ਜਾ ਰਹੇ ਉਤਸ਼ਾਹ ਨੂੰ ਦੇਖਦਿਆਂ ਇਹ ਮੀਟਿੰਗ ਏਕਤਾ ਦੇ ਲਈ ਕਾਰਗਰ ਸਾਬਤ ਹੋਣ ਵਾਲੀ ਮੰਨੀ ਜਾ ਰਹੀ ਹੈ। ਇੱਕ ਪਾਸੇ ਐੱਸਕੇਐੱਮ ਅਤੇ ਐੱਸਕੇਐੱਮ ਗੈਰ ਸਿਆਸੀ ਅਤੇ ਕੇਕੇਐੱਮ ਦੇ ਵੱਲੋਂ 13 ਜਨਵਰੀ ਨੂੰ ਦੇਸ਼ ਭਰ ਦੇ ਵਿੱਚ ਕੇਂਦਰ ਸਰਕਾਰ ਦੇ ਨਵੀਂ ਖੇਤੀ ਨੀਤੀ ਨੂੰ ਟੇਢੇ ਢੰਗ ਦੇ ਨਾਲ ਲਾਗੂ ਕਰਵਾਉਣ ਲਈ ਸੂਬਿਆਂ ਨੂੰ ਭੇਜੇ ਗਏ ਮੰਡੀ ਮਾਰਕੀਟ ਦੇ ਖਰੜੇ ਦੀਆਂ ਕਾਪੀਆਂ ਅੱਜ ਲੋਹੜੀ ਦੇ ਵਿੱਚ ਸਾੜ ਕੇ ਮਨਾਈ ਜਾਵੇਗੀ ਲੋਹੜੀ। ਇਸ ਮੀਟਿੰਗ ਦੀ ਜਿੱਥੇ ਕਮੇਟੀ ਮੈਂਬਰ ਜੋਗਿੰਦਰ ਸਿੰਘ ਉਗਰਾਹਾਂ ਨੇ ਪੁਸ਼ਟੀ ਕੀਤੀ ਹੈ, ਉੱਥੇ ਹੀ ਉਕਤ ਦੋਵੇਂ ਧਿਰਾਂ ਦੇ ਵੱਲੋਂ ਸੁਖਜੀਤ ਹਰਦੋ ਝੰਡੇ ਅਤੇ ਦਿਲਬਾਗ ਹਰੀਗੜ੍ਹ ਨੇ ਵੀ ਮੀਟਿੰਗ ਦੇ ਵਿੱਚ ਸ਼ਿਰਕਤ ਕਰਨ ਦੀ ਪੁਸ਼ਟੀ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਦੋਹਾਂ ਧਿਰਾਂ ਦੇ ਵੱਲੋਂ 10 ਆਗੂ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ, ਜਦਕਿ ਕਮੇਟੀ ਮੈਂਬਰ ਅਤੇ ਰਮਿੰਦਰ Patiala ਦਾ ਕਹਿਣਾ ਸੀ ਕਿ ਐੱਸਕੇਐੱਮ ਦੇ ਵੱਲੋਂ 6 ਕਮੇਟੀ ਮੈਂਬਰ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। Patiala ਦੇ ਵਿੱਚ ਅੱਜ ਐੱਸਕੇਐੱਮ ਅਤੇ ਸ਼ੰਭੂ ਖਨੌਰੀ ਮੋਰਚੇ ਦੇ ਲੀਡਰਾਂ ਦੀ ਮੀਟਿੰਗ ਹੋਣ ਜਾ ਰਹੀ ਹੈ। ਦੋਨਾਂ ਫੋਰਮਾਂ ਦੇ ਨਾਲ ਅੱਜ ਐੱਸਕੇਐੱਮ ਦੀ ਮੀਟਿੰਗ ਹੋਏਗੀ। ਏਕਤਾ ਨੂੰ ਲੈ ਕੇ, ਏਕਤਾ ਦੇ ਏਜੰਡੇ ਨੂੰ ਲੈ ਕੇ ਇਹ ਮੀਟਿੰਗ ਕੀਤੀ ਜਾ ਰਹੀ ਹੈ। Patiala ਦੇ Patran ਦੇ ਵਿੱਚ ਇਹ ਮੀਟਿੰਗ ਹੋਵੇਗੀ। ਜੇਕਰ ਗੱਲ ਕਰੀਏ ਤਾਂ ਸ਼ੰਭੂ ਅਤੇ ਖਨੌਰੀ ਮੋਰਚੇ ਤੋਂ 10 ਮੈਂਬਰ ਅਤੇ ਐੱਸਕੇਐੱਮ ਦੇ ਵੱਲੋਂ 6 ਮੈਂਬਰ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣਗੇ। ਭਾਵੇਂ ਕਿ ਅੰਤਿਮ ਤੱਥ ਤਾਂ ਲੋਹੜੀ ਵਾਲੀ ਸ਼ਾਮ ਹੀ ਸਪਸ਼ਟ ਕੀਤੇ ਜਾਣਗੇ, ਪਰ ਏਕੇ ਦੀ ਤੁਰੀ ਗੱਲ ਤੋਂ ਬਾਅਦ ਹੁਣ ਤੱਕ ਦੇ ਹਾਲਾਤ ਅਤੇ ਖਾਸ ਕਰਕੇ ਦੋਹਾਂ ਧਿਰਾਂ ਦੇ ਆਗੂਆਂ ਦੇ ਵਿੱਚ ਦੇਖੇ ਜਾ ਰਹੇ ਉਤਸ਼ਾਹ ਨੂੰ ਦੇਖਦਿਆਂ ਇਹ ਮੀਟਿੰਗ ਏਕਤਾ ਦੇ ਲਈ ਕਾਰਗਰ ਸਾਬਤ ਹੋਣ ਵਾਲੀ ਮੰਨੀ ਜਾ ਰਹੀ ਹੈ। ਇੱਕ ਪਾਸੇ ਐੱਸਕੇਐੱਮ ਅਤੇ ਐੱਸਕੇਐੱਮ ਗੈਰ ਸਿਆਸੀ ਅਤੇ ਕੇਕੇਐੱਮ ਦੇ ਵੱਲੋਂ 13 ਜਨਵਰੀ ਨੂੰ ਦੇਸ਼ ਭਰ ਦੇ ਵਿੱਚ ਕੇਂਦਰ ਸਰਕਾਰ ਦੇ ਨਵੀਂ ਖੇਤੀ ਨੀਤੀ ਨੂੰ ਟੇਢੇ ਢੰਗ ਦੇ ਨਾਲ ਲਾਗੂ ਕਰਵਾਉਣ ਲਈ ਸੂਬਿਆਂ ਨੂੰ ਭੇਜੇ ਗਏ ਮੰਡੀ ਮਾਰਕੀਟ ਦੇ ਖਰੜੇ ਦੀਆਂ ਕਾਪੀਆਂ ਅੱਜ ਲੋਹੜੀ ਦੇ ਵਿੱਚ ਸਾੜ ਕੇ ਮਨਾਈ ਜਾਵੇਗੀ ਲੋਹੜੀ। ਇਸ ਮੀਟਿੰਗ ਦੀ ਜਿੱਥੇ ਕਮੇਟੀ ਮੈਂਬਰ ਜੋਗਿੰਦਰ ਸਿੰਘ ਉਗਰਾਹਾਂ ਨੇ ਪੁਸ਼ਟੀ ਕੀਤੀ ਹੈ, ਉੱਥੇ ਹੀ ਉਕਤ ਦੋਵੇਂ ਧਿਰਾਂ ਦੇ ਵੱਲੋਂ ਸੁਖਜੀਤ ਹਰਦੋ ਝੰਡੇ ਅਤੇ ਦਿਲਬਾਗ ਹਰੀਗੜ੍ਹ ਨੇ ਵੀ ਮੀਟਿੰਗ ਦੇ ਵਿੱਚ ਸ਼ਿਰਕਤ ਕਰਨ ਦੀ ਪੁਸ਼ਟੀ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਦੋਹਾਂ ਧਿਰਾਂ ਦੇ ਵੱਲੋਂ 10 ਆਗੂ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ, ਜਦਕਿ ਕਮੇਟੀ ਮੈਂਬਰ ਅਤੇ ਰਮਿੰਦਰ Patiala ਦਾ ਕਹਿਣਾ ਸੀ ਕਿ ਐੱਸਕੇਐੱਮ ਦੇ ਵੱਲੋਂ 6 ਕਮੇਟੀ ਮੈਂਬਰ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ।